ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਅੱਜ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੀ। ਉਸ ਵੀਡੀਓ ਦੇ ਵਿੱਚ ਜੋ ਸ਼ਖਸ ਹੈ, ਉਹ ਆਪਣੇ ਆਪ ਨੂੰ ਕਰਣੀ ਸੇਨਾ ਦਾ ਕਾਰਕੁਨ ਕਹਿ ਰਿਹਾ ਹੈ ਔਰ ਉਹ ਕਹਿ ਰਿਹਾ ਹੈ ਕਿ ਪਾਰਲੀਮੈਂਟ ਦੇ ਵਿੱਚ, ਲੋਕ ਸਭਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਓਮ ਬਿਰਲਾ ਜਿਹੜੇ ਨੇ, ਉਹਨਾਂ ਨੂੰ ਗਾਲੀ ਗਲੋਚ ਕੀਤੀ ਹੈ ਸਾਂਸਦਾਂ ਨੇ, ਉਸ ਨੂੰ ਲੈ ਕੇ ਉਹ ਕਾਫੀ ਖਫਾ ਨੇ, ਕਰਣੀ ਸੇਨਾ ਦੇ ਲੋਕ ਕਾਫੀ ਖਫਾ ਨੇ ਔਰ ਉਹਨੇ ਸਿੱਧਾ ਸਿੱਧਾ ਉਸ ਵੀਡੀਓ ਦੇ ਵਿੱਚ ਜਿਹੜਾ ਹੈਗਾ ਰਾਹੁਲ ਗਾਂਧੀ ਨੂੰ ਗੋਲੀ ਮਾਰਨ ਦੀ ਗੱਲ ਕਹਿ ਦਿੱਤੀ ਹੈ ਔਰ ਉਸ ਦੇ ਨਾਲ ਉਹਨੇ ਇਹ ਵੀ ਕਿਹਾ ਕਿ 25 ਹੋਰ ਸਾਂਸਦਾਂ ਨੂੰ ਵੀ ਇੱਕ ਇੱਕ ਕਰਕੇ ਗੋਲੀਆਂ ਮਾਰੀਆਂ ਜਾਣਗੀਆਂ। ਔਰ ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਓਮ ਬਿਰਲਾ ਨੂੰ ਗਾਲੀ ਗਲੋਚ ਕੀਤੀ ਗਈ ਹੈ ਉਹਦੇ ਹਾਊਸ ਦੇ ਵਿੱਚ ਜਾਂ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਅਪਸ਼ਬਦ ਕਹੇ ਗਏ ਹੈ, ਉਸ ਨੂੰ ਲੈ ਕੇ ਅਸੀਂ ਕਾਫੀ ਖਫਾ ਹੈਗੇ ਆ, ਨਾਰਾਜ਼ ਹੈਗੇ ਆ। ਔਰ ਉਸ ਦੇ ਰਿਐਕਸ਼ਨ ਦੇ ਵਿੱਚ, ਪ੍ਰਤੀਕਿਰਿਆ ਦੇ ਵਿੱਚ ਹੀ ਉਹਨੇ ਕਿਹਾ ਕਿ ਅਸੀਂ ਰਾਹੁਲ ਗਾਂਧੀ ਨੂੰ ਗੋਲੀ ਮਾਰ ਸਕਦੇ ਹਾਂ, ਮਾਰ ਦੇਵਾਂਗੇ। ਔਰ ਉਸ ਦੇ ਨਾਲ ਹੀ ਉਹਨੇ ਇਹ ਵੀ ਕਿਹਾ ਕਿ 25 ਸਾਂਸਦਾਂ ਨੂੰ ਵੀ ਇੱਕ ਇੱਕ ਕਰਕੇ ਗੋਲੀ ਮਾਰੀ ਜਾ ਸਕਦੀ ਹੈ, ਮਾਰ ਦੇਵਾਂਗੇ ਔਰ ਨਾਲ ਹੀ ਉਹਨਾਂ ਦੇ ਘਰ ਵੀ ਤੋੜ ਫੋੜ ਉੱਥੇ ਕੀਤੀ ਜਾਏਗੀ। ਪਰ ਇਸ ਜਿਹੜੀ ਹੈਗੀ ਹੈ, ਇਸ ਤਰੀਕੇ ਦੀ ਵੀਡੀਓ ਜਿਹੜੀ ਹੈ ਅੱਜ ਸਾਹਮਣੇ ਆਈ ਹੈ ਔਰ ਇੱਕ ਕਰਣੀ ਸੇਨਾ ਦਾ ਆਪਣੇ ਆਪ ਨੂੰ ਕਾਰਕੁਨ ਕਹਿੰਦਾ ਉਹ ਸ਼ਖਸ ਜਿਹੜਾ ਕਿ ਜਿਸਨੇ ਕੀ ਹੈ ਵੀਡੀਓ ਬਣਾਈ ਹੈਗੀ ਹੈ, ਕਾਫੀ ਵਾਇਰਲ ਹੋ ਰਹੀ ਹੈ ਵੀਡੀਓ। ਪਰ ਉਸ ਤੇ ਜਿਹੜਾ ਹੈਗਾ ਕੇਂਦਰੀ ਜਿਹੜੀ ਆਗੂ ਨੇ, ਉਹਨਾਂ ਦਾ ਤਾਂ ਬਿਆਨ ਆਇਆ ਹੀ ਆਇਆ ਹੈ, ਪਰ ਇਸ ਤੇ ਪੰਜਾਬ ਦੇ ਜਿਹੜੇ ਕਾਂਗਰਸ ਦੇ ਆਗੂ ਨੇ ਪ੍ਰਗਟ ਸਿੰਘ, ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਕਰਨੀ ਸੇਨਾ ਦੇ ਇੱਕ ਬੰਦੇ ਨੇ, ਕਿਸੇ ਨੇ, ਉਹਨੇ ਇੱਕ ਧਮਕੀ ਦਿੱਤੀ ਹੈ। ਉਹ ਆਪਣੇ ਆਪ ਨੂੰ ਕਰਨੀ ਸੇਨਾ ਦਾ ਜਿਹੜਾ ਹੈਗਾ ਉਹ ਇੱਕ ਕਾਰਕੁਨ ਕਹਿ ਰਿਹਾ ਹੈ। ਉਹ ਕਹਿੰਦਾ ਜੀ ਓਮ ਬਿਰਲਾ ਨੂੰ 25 ਸਾਂਸਦਾਂ ਨੇ, ਕਾਂਗਰਸੀਆਂ ਨੇ ਉਹ ਕੀਤਾ ਹੈ ਕਿ ਉਹ ਕਹਿੰਦੇ ਗਾਲੀ ਗਲੋਚ ਕੀਤੀ, ਅਪਸ਼ਬਦ ਬੋਲੇ ਨੇ, ਇਸ ਕਰਕੇ ਰਾਹੁਲ ਗਾਂਧੀ ਨੂੰ ਗੋਲੀ ਮਾਰ ਦਾਂਗੇ, 25 ਲੋਕਾਂ ਨੂੰ ਗੋਲੀ ਮਾਰ ਦਾਂਗੇ ਔਰ ਘਰਾਂ ਨੂੰ ਜਾ ਕੇ ਤੋੜਿਆ ਫੋੜਿਆ ਜਾਏਗਾ, 2 ਘੰਟੇ 'ਚ ਉਹਨਾਂ ਦੀਆਂ ਗ੍ਰਿਫਤਾਰੀਆਂ ਹੋਣ। ਸਾਨੂੰ ਬਹੁਤ ਅਸੀਂ ਇਸ ਤੋਂ ਜਿਹੜੇ ਹੈਗੇ ਆ ਕਾਫੀ ਜ਼ਿਆਦਾ ਮੀਨਸ ਕਿ ਅਸੀਂ ਇਸ ਤੋਂ ਨਾਰਾਜ਼ ਹੋਏ ਹਾਂ। ਇਹ ਸਾਰੀ ਗੱਲ ਨੂੰ ਲੈ ਕੇ ਪ੍ਰਗਟ ਸਿੰਘ ਜੀ ਸਾਡੇ ਨਾਲ ਨੇ, ਜਿਹੜੇ ਕਿ ਕਾਂਗਰਸੀ ਸੀਨੀਅਰ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਇਸ ਤਰ੍ਹਾਂ ਦੀ ਗੱਲਬਾਤ ਹੋਈ ਹੈ, ਤੁਸੀਂ ਵੀਡੀਓ ਦੇਖੀ ਹੋਣੀ, ਕੀ ਕਹਿਣਾ ਚਾਹੋਗੇ?
ਇਹ ਚੀਜ਼ ਦੇਖੋ, ਬੀਜੇਪੀ ਬੇਸਿਕਲੀ ਦੇਸ਼ ਦੇ ਵਿੱਚ ਹਰ ਉਹ ਉਲਟਾ ਕੰਮ ਕਰਨਾ ਚਾਹੁੰਦੀ ਆ ਜਾਂ ਕਰਵਾਉਂਦੀ ਹੈਗੀ ਆ, ਕਿਉਂਕਿ ਹੁੰਦਾ ਕੀ ਆ ਕਿ ਜਦੋਂ ਇਹੋ ਜਿਹੇ ਲੋਕਾਂ ਨੂੰ ਸ਼ਹਿ ਦਿੱਤੀ ਜਾਂਦੀ ਆ ਤਾਂ ਫਿਰ ਕਿਤੇ ਨਾ ਕਿਤੇ ਜਿਹੜਾ ਛੋਟਾ ਕ੍ਰਿਮੀਨਲ ਵੀ ਆ, ਉਹ ਕਿਤੇ ਵੱਡਾ ਕ੍ਰਿਮੀਨਲ ਬਣ ਜਾਂਦਾ। ਬੀਜੇਪੀ ਨੂੰ ਇਹਦੇ ਤੇ, ਗਵਰਨਮੈਂਟ ਨੂੰ ਖਾਸ ਕਰਕੇ ਇਹਦੇ ਤੇ ਬਿਲਕੁਲ ਐਕਸ਼ਨ ਲੈ ਕੇ ਇਮੀਡੀਏਟਲੀ ਇਹੋ ਜਿਹੇ ਬੰਦੇ ਦੀ ਗ੍ਰਿਫਤਾਰੀ ਕਰਨੀ ਚਾਹੀਦੀ ਹੈ ਔਰ ਸਖਤ ਤੋਂ ਸਖਤ ਜਿਹੜੀ ਕਾਰਵਾਈ ਕਰਨੀ ਚਾਹੀਦੀ ਆ, ਕਿਉਂਕਿ ਜਿਹੜਾ ਲੋਕ ਸਭਾ ਦੇ ਵਿੱਚ ਜਾਂ ਵਿਧਾਨ ਸਭਾ ਦੇ ਵਿੱਚ ਕੋਈ ਵੀ ਐਕਟ ਹੈਗਾ, ਉਹ ਵਿਧਾਨ ਸਭਾ ਦਾ ਇੰਟਰਨਲ ਮਾਮਲਾ ਹੈਗਾ ਜਾਂ ਲੋਕ ਸਭਾ ਦਾ ਇੰਟਰਨਲ ਮਾਮਲਾ ਹੈਗਾ ਕਿਉਂਕਿ ਉੱਥੇ ਕਿਉਂਕਿ ਇੰਟਰਨਲੀ ਕਿਉਂਕਿ ਕੋਈ ਇਹੋ ਜਿਹੀ ਡਿਸਕਸ਼ਨ ਵੀ ਹੁੰਦੀ ਆ, ਡਿਸਕਸ਼ਨ ਦੇ ਉੱਤੇ ਆਰਗੂਮੈਂਟਸ ਵੀ ਹੁੰਦੇ ਹੈਗੇ ਆ, ਲੇਕਿਨ ਇਹੋ ਜਿਹੇ ਬੰਦੇ ਦਾ ਇਹੋ ਜਿਹੀ ਵਾਹਯਾਤੀ ਗੱਲ ਕਰਨੀ ਮੈਨੂੰ ਲੱਗਦਾ ਕਿ ਬਿਲਕੁਲ ਸਾਡੇ ਸਿਸਟਮ ਨੂੰ ਇਹੋ ਜਿਹੀ ਜਿਹੜੀ ਆ ਸ਼ਹਿ ਨਹੀਂ ਦੇਣੀ ਚਾਹੀਦੀ ਔਰ ਸਰਕਾਰ ਨੂੰ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ।
ਜੀ ਸਰ, ਜਿਸ ਤਰੀਕੇ ਦੇ ਨਾਲ ਉਹ ਇੱਕ ਵੀਡੀਓ ਆਈ, ਉਹਦੇ ਬਾਅਦ ਇੰਨਾ ਓਪਨਲੀ ਕਹਿਣਾ ਕਿ ਜਿਹੜਾ ਉੱਥੇ ਕੀ ਉਹਨੂੰ ਕਹਿੰਦੇ ਵਿਪਕਸ਼ ਦੇ ਨੇਤਾ ਨੇ ਪਾਰਲੀਮੈਂਟ ਦੇ ਵਿੱਚ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਲੋਕ ਸਭਾ ਦੇ ਵਿੱਚ ਅਸੀਂ ਸਿੱਧਾ ਸਿੱਧਾ ਗੋਲੀਆਂ ਦੀ ਗੱਲ ਕਰ ਦੇਣਾ, ਫਿਰ 25 ਸਾਂਸਦਾਂ ਦੀ ਜਿਹਨਾਂ ਦੀ ਇੰਨੀ ਸਿਕਿਉਰਿਟੀ ਔਰ ਇੰਨੀ ਡਿਫਰੈਂਟ ਤਰੀਕੇ ਦੇ ਹੁੰਦੀ ਹੈ, ਉਹ ਇੱਕ ਅਲੱਗ ਮੈਟਰ ਹੈ ਕਿ ਉਹ ਵਿਸ਼ਾ ਕੀ ਹੈ ਜਾਂ ਕੀ ਨਹੀਂ ਹੈ। ਤੁਸੀਂ ਜਿਵੇਂ ਕਹਿ ਰਹੇ ਹੋ ਕਿ ਇੰਟਰਨਲ ਮੈਟਰ ਹੈਗਾ, ਉਹ ਵਿਦਇਨ that periphery ਜਿਹੜਾ ਹੈਗਾ ਉਹਦੀ ਐਡਰੈਸਲ ਹੁੰਦੀ ਹੈ, ਪਰ ਇਸ ਤਰੀਕੇ ਦੇ ਨਾਲ ਸਿੱਧਾ ਗੋਲੀਆਂ ਦੀ ਔਰ ਇੰਨੇ ਜ਼ਿਆਦਾ ਉਸ ਤਰੀਕੇ ਦੇ ਨਾਲ ਗੱਲਬਾਤ ਕਰਨਾ, ਇਹਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਸਮਝਦੇ ਹੋ?
ਕਿ ਦੇਖੋ, ਇਹ ਤਾਂ ਬੇਸਿਕਲੀ ਇੱਕ ਭੜਕਾਉਣ ਵਾਲੀ ਗੱਲ ਹੈਗੀ ਆ ਔਰ ਉਹਦੇ ਵਿੱਚ ਕੋਈ ਵੀ ਇਮੋਸ਼ਨਲ ਬੰਦਾ, ਕੋਈ ਇਹੋ ਜਿਹੇ ਜਿਹੜਾ ਥਾਟ ਪ੍ਰੋਸੈਸ ਦਾ ਹੋਵੇ, ਕਿਉਂਕਿ ਹੁੰਦੇ ਆ ਵਿੱਚ ਪਾਗਲ ਲੋਕ, ਔਰ ਕਿਉਂਕਿ ਇਹੋ ਜਿਹੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ ਔਰ ਉਹਦੇ ਲਈ ਮੈਨੂੰ ਲੱਗਦਾ ਇਹੋ ਜਿਹੇ ਬੰਦੇ ਤੇ ਸਖਤ ਤੋਂ ਸਖਤ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਆ ਔਰ ਤਾਂ ਕਿ ਕਿਸੇ ਦਾ ਇਹੋ ਜਿਹਾ ਹੌਸਲਾ ਨਾ ਹੋਵੇ ਔਰ ਜਿਹੜੀ ਸਾਡੀ ਡੈਮੋਕ੍ਰੈਟਿਕ ਕਦਰਾਂ ਕੀਮਤਾਂ ਹੈਗੀਆਂ ਉਹਦੇ ਤੇ ਜਿਹੜਾ ਪਹਿਰਾ ਵੀ ਦਿੱਤਾ ਜਾ ਸਕੇ।
ਹੂੰ ਹੂੰ ਜੀ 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 ਸਰ, ਜਿਸ ਤਰੀਕੇ ਦੇ ਨਾਲ ਉਹ ਮੰਗ ਕਰ ਰਿਹਾ ਹੈ, ਉਸ ਦੇ ਵਿੱਚ ਦੇਖਿਆ ਜਾਏ ਤਾਂ ਕਹਿ ਰਹੇ ਵੀ 2 ਘੰਟੇ ਦੇ ਵਿੱਚ ਸਾਰੇ ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ। ਇੰਨੀ ਵੱਡੀ ਜਿਸ ਤਰੀਕੇ ਦੀ ਧਮਕੀ ਦਿੱਤੀ ਗਈ ਹੈ ਜਾਂ ਇਸ ਤਰੀਕੇ ਦੀ ਗੱਲ ਕਹੀ ਗਈ ਹੈ, ਤੁਹਾਡੇ ਵੱਲੋਂ ਕੋਈ, ਕਾਂਗਰਸ ਵੱਲੋਂ ਕੋਈ?
ਦੇਖੋ, ਜਿਹੜੀ ਬੀਜੇਪੀ ਦੀ ਸਰਕਾਰ ਹੈਗੀ, ਉਹ ਬੀਜੇਪੀ ਇਹੋ ਜਿਹੇ ਚੀਜ਼ਾਂ ਕਰਦੀ ਆ, ਕਿਉਂਕਿ ਜਿਹੜੀ ਦੇਸ਼ ਦੇ ਵਿੱਚ ਪੋਲਰਾਈਜੇਸ਼ਨ ਦੀ ਰਾਜਨੀਤੀ, ਕਿਉਂਕਿ ਸਾਡਾ ਦੇਸ਼ ਇਹੋ ਜਿਹੀ ਜਿਹੜਾ ਸਾਡਾ ਡੈਮੋਕ੍ਰੈਟਿਕ ਸੈਟਅਪ ਹੈ ਉਹ ਇਹੋ ਜਿਹਾ ਨਹੀਂ ਹੈਗਾ ਜਿਹਦੇ ਵਿੱਚ ਪੋਲਰਾਈਜੇਸ਼ਨ ਦੀ ਰਾਜਨੀਤੀ ਕੋਈ ਬਹੁਤ ਜ਼ਿਆਦਾ ਲੰਬਾ ਸਮਾਂ ਚੱਲ ਸਕਦੀ ਆ।
ਜੀ। ਜੀ ਜੀ
ਲੇਕਿਨ ਜਦੋਂ ਵੀ ਬੀਜੇਪੀ ਜਦੋਂ ਦੀ ਸੱਤਾ ਦੇ ਵਿੱਚ ਆਈ ਆ, ਉਹਨਾਂ ਨੇ ਪੋਲਰਾਈਜੇਸ਼ਨ ਦੀ ਹੀ ਰਾਜਨੀਤੀ ਕੀਤੀ ਆ, ਭੜਕਾਊ ਹੀ ਰਾਜਨੀਤੀ ਕੀਤੀ ਆ।
ਜੀ ਜੀ ਜੀ
ਲੋਕਾਂ ਨੂੰ ਇੱਕ ਫਿਰਕੇ ਦਿਆਂ ਨੂੰ ਕਿਤੇ ਨਾ ਕਿਤੇ ਮੌਬ ਲਿੰਚਿੰਗ ਹੁੰਦੀ ਆ ਜਾਂ ਹੋਰ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ, ਇਹ ਇਹਨਾਂ ਦੀ ਹੀ ਦੇਣ ਹੈਗੀ ਆ ਔਰ ਉਹ ਕੰਟਰੀ ਦੇ ਕਦੀ ਵੀ ਫੇਵਰ 'ਚ ਨਹੀਂ ਹੈਗੀ।
ਜੀ ਸਰ, ਇਸ ਤੇ ਮੰਗ ਕੀ ਕਰਦੇ ਹੋ ਤੁਸੀਂ? ਇਸ ਨੂੰ ਲੈ ਕੇ ਕੋਈ ਮੰਗ ਰੱਖੇਗੀ ਕਾਂਗਰਸ?
ਇਹ ਇਹੋ ਜਿਹੇ ਬੰਦੇ ਨੂੰ ਇਮੀਡੀਏਟਲੀ ਅਰੈਸਟ ਕਰਕੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕਰਨੀ ਚਾਹੀਦੀ ਹੈ ਸਰਕਾਰ।
ਬਹੁਤ ਬਹੁਤ ਧੰਨਵਾਦ ਸਰ, ਧੰਨਵਾਦ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।